ਹਾਂਜੀ ਗਿੱਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਔਲਖ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ ਠਾਕ ਸਾਹਿਬ, ਵਧੀਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ?
ਬਹੁਤ ਠੀਕ, ਵਧੀਆ ਜੀ। ਤਾਂ ਗਿੱਲ ਸਾਹਿਬ, ਇੱਕ ਆਪਾਂ ਅੱਜ ਬੜਾ ਭਖਿਆ ਮੁੱਦਾ ਆ ਪੰਜਾਬ ਦੇ ਵਿੱਚ ਚੱਲ ਰਿਹਾ ਜਿਹੜਾ ਹੁਣ ਆਪਣੀ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਾਢੇ ਤਿੰਨ ਸੌ ਸਾਲੀ ਅਹ, ਸਮਾਗਮ ਮਨਾਏ ਜਾ ਰਹੇ ਨੇ, ਸ਼ਹੀਦੀ ਸਮਾਗਮ।
ਜੀ ਜੀ।
ਝਾੜੂ ਸਰਕਾਰ ਨੇ ਪਹਿਲਾਂ ਤਾਂ ਸਾਡੇ ਵਿਰਾਸਤੀ ਇਮਾਰਤ ਜਿਹੜੀਆਂ ਸਕਰੀਨਾਂ ਲਾਈਆਂ ਸੀ ਵਾਡਾਕਾਰੀ ਜਿਹੜੀਆਂ ਕੀਰਤਨ ਅਹ, ਪ੍ਰਸਾਰਨ ਵਾਸਤੇ ਦਰਬਾਰ ਸਾਹਿਬ ਦਾ, ਉਹਦੇ ਤੇ ਇਹਨਾਂ ਆਪਦੀ ਸ਼ਰਾਬ ਵੇਚੀ ਦਾ ਉਹਦੇ ਚੁਟਕਲੇ ਮਸ਼ਕਰੀਆਂ ਚਲਾਏ ਤੇ ਝਾੜੂ ਦੀ ਪੂਰਾ ਪ੍ਰਚਾਰ ਕਰਦੇ ਰਹੇ।
ਜੀ ਜੀ ਬਿਲਕੁਲ।
ਉਸੇ ਤੋਂ ਇਹਨਾਂ ਦਾ ਹੌਸਲਾ ਵਧਿਆ ਤੇ ਹੁਣ ਇਹ ਜਿਹੜਾ ਅਹ, ਆਪਣਾ ਸਾਢੇ ਤਿੰਨ ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ, ਉਸੇ ਤਰਜ਼ ਤੇ ਆਣ ਕੇ ਇਹਨਾਂ ਨੇ ਉਸ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ।
ਬਿਲਕੁਲ
ਅਜੇ ਤੱਕ ਕਦੀ ਹੋਇਆ ਨਹੀਂ ਸੀ ਵੀ ਸਰਕਾਰਾਂ ਇਸ ਤਰ੍ਹਾਂ ਵੱਖਰੇ ਪ੍ਰੋਗਰਾਮ ਉਲੀਕਣ ਤੇ ਵੱਖਰੇ ਪ੍ਰੋਗਰਾਮ ਚਲਾਉਣ।
ਜੀ। ਲਿਖਣ ਜੀ
ਇਹ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਪੰਥ ਦੇ ਪ੍ਰੋਗਰਾਮ ਹੁੰਦੇ ਨੇ, ਸ਼੍ਰੋਮਣੀ ਕਮੇਟੀ ਪੰਥਕ ਜਮਾਤ ਆ, ਉਹਦੇ ਜ਼ਿੰਮੇਵਾਰੀ ਹੁੰਦੀ ਆ, ਉਹ ਸਾਰੇ ਕਰਦੇ ਨੇ।
ਜੀ
ਤਾਂ ਇਹ ਜਿਸ ਤਰ੍ਹਾਂ ਉਹਨਾਂ ਨੇ ਸਪੈਸ਼ਲ ਵੇਖ ਲਓ ਉੱਥੇ ਵੀ ਇੱਕ ਇੱਕ ਦਿਨ ਦਾ ਸੰਸਦ ਭਵਨ ਬਣਾਇਆ, ਕਰੋੜਾਂ ਰੁਪਈਆ ਲਾਤਾ ਉਹਦੇ ਤੇ।
ਬਿਲਕੁਲ।
ਉਹਦੇ ਤੇ ਇੱਕ ਦਿਨ ਅਹ, ਸ਼ਾਇਦ ਉਹਦੇ ਬਾਰੇ ਜੇ ਤੁਹਾਨੂੰ ਜਾਣਕਾਰੀ ਤਾਂ ਉਹਦੇ ਬਾਰੇ ਦੱਸੋ ਵੀ ਉਹਨਾਂ ਜਿਹੜੇ ਉਹ ਬਿੱਲ ਪਾਸ ਕੀਤੇ ਨੇ ਉਹਦੇ ਬਾਰੇ, ਅਹ, ਜਿਹੜੇ ਤਿੰਨ ਸ਼ਹਿਰਾਂ ਦੇ, ਬੜਾ ਹਾਸੋਹੀਣੀ ਗੱਲ ਆ ਵੈਸੇ, ਉਹਦੇ ਬਾਰੇ ਤੁਸੀਂ ਦੱਸੋ ਕਿੰਨੀ ਕੁ ਜਾਣਕਾਰੀ ਜਿਹੜੇ ਨਾਲ ਬਿੱਲ ਪਾਸ ਕੀਤੇ ਨੇ ਉਹਦੇ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਬਾਰੇ, ਉਹਦੇ ਬਾਰੇ ਚਾਨਣਾ ਪਾਓ ਪਹਿਲਾਂ, ਫਿਰ ਅੱਗੇ ਗੱਲ।
ਜੀ। ਉਹ ਇਹਨਾਂ ਨੇ ਉਹਨੂੰ ਕੀਤਾ ਕਿ ਵੀ ਧਾਰਮਿਕ ਸ਼ਹਿਰ ਉਹਨਾਂ ਨੂੰ ਐਲਾਨਿਆ, ਉਹ ਵੀ ਦਰਬਾਰ ਸਾਹਿਬ ਦਾ, ਅੰਮ੍ਰਿਤਸਰ ਸਾਹਿਬ ਦਾ ਵੀ ਸ਼ਾਇਦ ਕੁਛ ਵੰਡ ਕੇ ਉਹਨਾਂ ਨੇ ਕੁਛ ਕਰਤਾ ਉਹਦੀ ਬਾਉਂਡਰੀ ਦਾ।
ਹਾਂਜੀ।
ਪਰ ਹੁਣ ਇਹ ਨਹੀਂ ਪਤਾ ਕਿਉਂਕਿ ਅੱਗੇ ਜਾ ਕੇ ਚੁਣੌਤੀਆਂ ਇਹਦੇ 'ਚ ਬਹੁਤ ਆਉਣਗੀਆਂ, ਛੋਟੀ ਇੱਕ ਇੱਕ ਗੱਲ ਨਹੀਂ। ਜਦੋਂ ਆਪਾਂ ਇਸ ਤਰ੍ਹਾਂ ਐਲਾਨਦੇ ਹਾਂ ਸ਼ਹਿਰ ਨੂੰ ਧਾਰਮਿਕ ਸ਼ਹਿਰ ਐਲਾਨਤਾ ਤੇ ਉਹ ਇਸ ਗੱਲ 'ਚ ਵਡਿਆਈ। ਅਸਲੀ ਤਾਂ ਗੱਲ ਔਲਖ ਸਾਹਿਬ ਇਹਨਾਂ ਦੀ ਇਹ ਆ ਕਿ ਸਾਨੂੰ ਇਹ ਇਹਨਾਂ ਦੀ ਪਹਿਲਾਂ ਤੋਂ ਹੀ ਇਹ ਤਰੀਕਾ ਕਿ ਕੋਈ ਵੀ ਚੀਜ਼ ਹੈ ਜਿਹੜੀ ਸਾਨੂੰ ਉਹ ਪੈਸੇ ਦੇ ਤਰੀਕ ਹਿਸਾਬ 'ਚ ਜਿਹੜੀ ਉਹ ਕਰਨੀ ਨਾ ਪਵੇ, ਕੋਈ ਗੱਲ ਇਹੋ ਜਿਹੀ ਕਰੋ ਕਿ ਜਿਹਦੇ ਨਾਲ ਸਾਨੂੰ ਨਾਂ ਸਾਡਾ ਵੱਡਾ ਹੋ ਜਾਵੇ, ਕੰਮ ਸਾਡਾ ਵੱਡਾ ਅਸੀਂ ਬਣਾ ਦਈਏ ਉਹਨੂੰ ਪ੍ਰਚਾਰ ਕੇ, ਤੇ ਪਰ ਅਸੀਂ ਕੋਲੋਂ ਸਾਨੂੰ ਕੱਖ ਨਾ ਕਰਨਾ ਪਵੇ।
ਹੂੰ। ਹਾਂਜੀ।
ਵੀ ਹੁਣ ਜਿਵੇਂ ਕਾਲਜ ਚਲਾਉਣ ਦੀ ਗੱਲ ਸੀਗੀ ਵੀ ਮੈਡੀਕਲ ਕਾਲਜ ਚਲਾਉਣਾ ਜਾਂ ਗੁਰੂ ਸਾਹਿਬ ਦੇ ਨਾਂ ਤੇ ਚਲਾਉਂਦੇ, ਤੁਸੀਂ ਪਹਿਲਾਂ ਮਸਤੂਆਣਾ ਸਾਹਿਬ ਤੋਂ ਲੈ ਕੇ ਸੋਲਾਂ ਕਾਲਜ ਜਿਵੇਂ ਇਹਨਾਂ ਨੇ ਕਿਹਾ ਸੀ।
ਹਾਂ, ਸੋਲਾਂ ਕੰਮ ਮੈਡੀਕਲ ਕਾਲਜ। ਹਾਂਜੀ।
ਹੁਣ ਆਸ ਤਾਂ ਲੋਕ ਇਹ ਕਰਦੇ ਸੀ ਵੀ ਪਤਾ ਨਹੀਂ ਸ਼ਾਇਦ ਕੀ ਦੇਣਗੇ ਲੋਕਾਂ ਨੂੰ, ਵੀ ਇਹੋ ਜਿਹਾ ਕੁਛ ਵੀ ਜਿਹੜੀ ਲੋਕਾਂ ਨੂੰ ਸਹੂਲਤ ਹੋਵੇ, ਗੁਰੂ ਸਾਹਿਬ ਦੇ ਨਾਂ ਤੇ ਚੀਜ਼ ਚੱਲਦੀ ਰਹੇ ਲੰਬਾ ਟਾਈਮ, ਔਰ ਗੁਰੂ ਸਾਹਿਬ ਦਾ ਤਾਂ ਨਾਂ ਸਦਾ ਉੱਚਾ ਰਹਿਣਾ ਹੀ ਰਹਿਣਾ।
ਬਿਲਕੁਲ। ਹਾਂਜੀ।
ਤੇ ਪਰ ਇਹਨਾਂ ਨੇ ਉਸ ਚੀਜ਼ ਨੂੰ ਵਰਤਣ ਦੀ, ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਵਿਧਾਨ ਸਭਾ ਉੱਥੇ ਚਲਾ ਵੀ ਲਈ ਵੀ ਆ ਬਿੱਲ ਪਾਸ ਕਰਤੇ ਆ ਜਾਂ ਹੋਰ ਕੁਛ ਉੱਥੇ ਕੰਮ ਕਰਨ ਲਈ, ਉਹ ਪਖੰਡ ਜਿਹਾ ਕਰਕੇ ਉਹਦਾ ਪੈਸਾ ਆ ਕਰੋੜਾਂ ਫੇਰ ਵੀ ਉਹ ਜਾਣੀ ਦੀ ਇੱਥੋਂ ਕੱਢ ਕੇ ਲੈ ਗਏ ਦਿੱਲੀ ਨੂੰ, ਦਿੱਲੀ ਦੇ ਬੰਦਿਆਂ ਦੇ ਉਹਨਾਂ ਨੇ ਡਿਫਰੈਂਟ ਡਿਫਰੈਂਟ ਕੰਪਨੀਆਂ ਦੇ ਨਾਂ ਤੇ ਉਹਨਾਂ ਨੂੰ ਪੈਸੇ ਆਪਣੇ ਆਪ ਨੂੰ ਬਿੱਲ ਆਪਣੇ ਅਖੀਰ ਨੂੰ ਬੋਝਿਆਂ 'ਚ ਪਾ ਲਏ ਪੈਸੇ ਤੇ ਗੁਰੂ ਸਾਹਿਬ ਦਾ ਨਾਮ ਕਰ ਲਿਆ।
ਹਾਂਜੀ। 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 ਬਿਲਕੁਲ ਜੀ, ਬਿਲਕੁਲ।
ਤੇ ਇਹ ਮੈਨੂੰ ਪਤਾ ਵੀ ਜਿਹੜੇ ਬੰਦੇ ਨੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਗਿਆ ਹੋਇਆ ਸ਼ਰਾਬ ਪੀ ਕੇ, ਅੱਜ ਉਹਦੇ ਮੂੰਹੋਂ ਇਹ ਗੱਲ ਆਉਣੀ ਕਿ ਵੀ ਇੱਥੇ ਨਸ਼ੇ ਦੀ ਬੰਦੀ ਅਸੀਂ ਕਰ ਦੇਣੀ ਹੈ ਜਾਂ ਆਹ ਕਰ ਦੇਣਾ, ਉਹ ਹਾਸੇ ਹੀਣੀ ਗੱਲ ਲੱਗਦੀ ਹੈ।
ਹੂੰ। ਹਾਂਜੀ। <laughs> ਹਾਂਜੀ।
ਕਿਉਂਕਿ ਇਹ ਬੰਦੇ ਉਹ ਬਾਈ ਜਿਵੇਂ ਤੁਸੀਂ ਕਿਹਾ ਨਾ ਵੀ ਕਬਜ਼ਾ ਕਰਨ ਦੀ ਗੱਲ ਆ, ਇਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਉੱਨੀ ਸੌ ਨੜਿਨਵੇਂ ਦੇ ਜਿਹੜੇ ਪ੍ਰੋਗਰਾਮ ਆ ਸਾਰੇ ਸ਼੍ਰੋਮਣੀ ਕਮੇਟੀ ਨੇ ਕੀਤੇ ਸੀ, ਨਾ ਕਿ ਸਰਕਾਰ ਵੱਲੋਂ ਹੋਏ ਸੀ।
ਬਿਲਕੁਲ। ਹੂੰ। ਹਾਂਜੀ, ਬਿਲਕੁਲ। ਬਿਲਕੁਲ।
ਸਰਕਾਰ ਨੇ ਸਿਰਫ ਉਹਨਾਂ ਦੀ ਮਦਦ ਕੀਤੀ ਸੀ।
ਮਦਦ ਕੀਤੀ ਸੀ, ਪੈਸਾ ਦਿੱਤਾ ਸੀ ਸਰਕਾਰ ਨੇ।
ਬਿਲਕੁਲ, ਹਾਂਜੀ।
ਹਾਂਜੀ, ਹਾਂ।
ਤੇ ਜਿਵੇਂ ਵੱਡੇ ਤੋਂ ਵੱਡੇ ਜਿਹੜੇ ਜਿੰਨੇ ਉਦੋਂ ਤਿੰਨੇ ਸੈਨਾ ਦੇ ਮੁਖੀ ਆਏ, ਉਦੋਂ ਆਪਣੇ ਹੋਮ ਮਿਨਿਸਟਰ ਉਹ ਆਏ, ਪ੍ਰਧਾਨ ਮੰਤਰੀ ਆਏ, ਡਿਫੈਂਸ ਮਿਨਿਸਟਰ ਆਏ ਜਾਰਜ ਫਰਨਾਂਡਿਸ, ਸਾਰੇ ਵੱਡੇ ਬੰਦੇ ਪਹੁੰਚੇ।
ਹਾਂ, ਹਾਂ, ਬਿਲਕੁਲ। ਹਾਂਜੀ। ਬਿਲਕੁਲ।
ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਵੀ ਵਾਰੀ-ਵਾਰੀ ਇਹ ਗੱਲ ਕਹਿਣ ਦੀ ਵੀ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਉਦੋਂ ਕੀਤਾ ਸੀ ਤਾਂ ਅਸੀਂ ਵੀ ਕਰ ਸਕਦੇ ਹਾਂ, ਪਰ ਗੱਲ ਨੂੰ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਕਾਲੀ ਦਲ ਨੇ ਨਹੀਂ ਸੀ ਕੀਤਾ।
ਬਿਲਕੁਲ। ਅਸੀਂ ਕਰ ਸਕਦੇ। ਹਾਂਜੀ।
ਅਕਾਲੀ ਦਲ ਤਾਂ ਹਮੇਸ਼ਾ ਇਹ ਕਹਿੰਦਾ ਕਿ ਹਾਂ ਜਿਹੜਾ ਧਰਮ ਦੇ ਕੰਮ ਆ ਤੁਸੀਂ ਸ਼੍ਰੋਮਣੀ ਕਮੇਟੀ ਮੂਹਰੇ ਲਾ ਕੇ ਕਰੇ, ਅਸੀਂ ਮਦਦ ਕਰਾਂਗੇ।
ਬਿਲਕੁਲ, ਹਾਂ, ਹਾਂ।
ਹਾਲਾਂਕਿ ਬਹਿਸਾਂ ਦੇ ਵਿੱਚ ਇਹਨਾਂ ਨੇ ਇੱਥੋਂ ਤੱਕ ਵੀ ਸਵਾਲ ਉਠਾਏ ਕਿ ਤੁਸੀਂ ਨਹੀਂ ਜੀ ਦੂਜੇ ਧਰਮ ਨੂੰ ਭਗਤ ਰਵਿਦਾਸ ਦੇ ਪੈਸੇ ਦਿੱਤੇ।
ਹੂੰ।
ਭਗਤ ਰਵਿਦਾਸ ਦੇ ਕਿਉਂ?
ਹੂੰ।
ਸ਼੍ਰੋਮਣੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਭ ਧਰਮਾਂ ਨੂੰ ਦਿੱਤੇ ਆ।
ਬਿਲਕੁਲ।
ਧਰਮਾਂ ਨੂੰ ਇਹ ਇਹਨਾਂ ਤੇ ਪੈਸੇ ਇੱਥੇ ਲਾਉਣੇ ਸਰਕਾਰ ਵੱਲੋਂ ਕੋਈ ਇਹ ਚ ਮਨਾਹੀ ਜਾਂ ਗੁਨਾਹ ਨਹੀਂ, ਪਰ ਗਲਤ ਗੱਲ ਇਹ ਸੀ ਕਿ ਜਿਹੜਾ ਪੈਸਾ ਖਰਚਿਆ ਜਾ ਰਿਹਾ, ਜਿਹੜਾ ਸਟਰਕਚਰ ਰਹਿਣਾ ਨਹੀਂ, ਜਿਹੜਾ ਇੱਕ ਟੈਂਪਰੇਰੀ ਤੌਰ ਤੇ ਆ, ਜਿਹੜਾ ਖਤਮ ਹੋ ਜਾਣਾ ਤਿੰਨਾਂ ਚੌਂ ਦਿਨਾਂ ਬਾਅਦ, ਉਹਦੀ ਅਹਿਮੀਅਤ ਹੀ ਕੋਈ ਨਹੀਂ ਹੈਗੀ।
ਬਿਲਕੁਲ, ਹਾਂ। ਹੂੰ। ਹੂੰ। ਟੈਂਪਰੇਰੀ, ਹਾਂ। ਹਾਂਜੀ।
ਉਹੋ ਜਿਹੀ ਚੀਜ਼ ਤੇ ਵੇਸਟੇਜ ਕਰਕੇ ਉਹ ਖਤਮ ਕਰਤਾ ਇਹਨਾਂ ਨੇ। ਪਰ ਇਹ ਨਹੀਂ ਸੋਚਿਆ ਕਿ ਲੋਕਾਂ ਨੂੰ ਕੋਈ ਕੋਈ ਉੱਥੇ ਐਲਾਨ ਕਰ ਦਿੰਦੇ ਯੂਨੀਵਰਸਿਟੀ ਜਾਂ ਕੋਈ ਟੈਕਨੀਕਲ ਯੂਨੀਵਰਸਿਟੀ ਜਾਂ ਕੁਛ ਵੀ ਕੋਈ ਰਿਸਰਚ ਦੇ ਲਈ ਕੋਈ ਕੰਮ ਹੁੰਦਾ, ਕਿਸੇ ਤਰ੍ਹਾਂ ਦਾ ਵੀ ਕੁਛ ਕਰ ਦਿੰਦੇ। ਵਿਰਾਸਤ ਏ ਖਾਲਸਾ ਅਕਾਲੀ ਦਲ ਨੇ ਉਦੋਂ ਦਿੱਤਾ ਸੀਗਾ ਉੱਨੀ ਸੌ ਨੜਿਨਵੇਂ ਵੇਲੇ।
ਹਾਂਜੀ।
ਉਸ ਤੋਂ ਬਾਅਦ ਕਿੰਨੀਆਂ ਯਾਦਗਾਰਾਂ ਧਰਮਾਂ ਨਾਲ ਸੰਬੰਧਿਤ ਤੋਂ ਲੈ ਕੇ ਜੰਗਾਂ ਦੇ ਨਾਲ ਜਾਂ ਹੋਰ ਇਹੋ ਜਿਹਾ ਕੁਛ ਦਿੱਤਾ ਜੋ ਸਟਰਕਚਰ ਸਦਾ ਰਹਿਣੇ ਆ, ਜਿਨ੍ਹਾਂ ਨੂੰ ਲੋਕਾਂ ਨੇ ਦੇਖਣਾ ਤੇ ਉਹਨਾਂ ਨੂੰ ਸਿੱਖਣਾ ਉਹਨਾਂ ਤੋਂ ਅੱਗੇ ਕੁਛ।
ਰਹਿਣੀ, ਬਿਲਕੁਲ।
ਪਰ ਇਹਨਾਂ ਨੇ ਸਿਰਫ ਆਹ ਬਿੱਲ ਪਾਸ ਕਰਕੇ ਸਿਰਫ ਇੱਕ ਨਾਂ ਉਹਦਾ ਕੀਤਾ। ਚਲੋ ਅਸੀਂ ਫਿਰ ਵੀ ਭਾਵਨਾ ਇਹਨਾਂ ਦੀ ਕੋਈ ਵੀ ਆ, ਕਿਸੇ ਵੀ ਤਰ੍ਹਾਂ ਦੀ ਆ, ਜੇ ਚਲੋ ਧਾਰਮਿਕ ਸਾਡੇ ਸ਼ਹਿਰ ਹੈਗੇ ਆ ਬਿਲਕੁਲ।
ਹੂੰ। ਨਹੀਂ ਜੀ, ਗਿੱਲ ਗਿੱਲ ਸਾਹਿਬ, ਇਹਦੇ ਵਿੱਚ ਇੱਕ ਹੁਣੇ ਹੁਣੇ ਇੱਕ ਹੋਰ ਨਿੱਕੀ ਜਿਹੀ ਖਬਰ ਨਿਕਲ ਕੇ ਆਈ ਆ, ਸ਼ਾਇਦ ਉਹਦੀ ਪੁਸ਼ਟੀ ਤਾਂ ਨਹੀਂ ਹੋ ਸਕੀ ਅਜੇ, ਪਰ ਉਹ ਬੜੀ ਹਾਸੋਹੀਣੀ ਹੈ ਜੀ। ਉਹ ਹਾਲਾਂਕਿ ਇਹ ਜਿਹੜੇ ਇਹਨਾਂ ਨੇ ਪਵਿੱਤਰ ਸ਼ਹਿਰ ਐਲਾਨੇ ਨੇ, ਇਹ ਪਹਿਲਾਂ ਐਲਾਨੇ ਜਾ ਚੁੱਕੇ ਨੇ। ਇੱਕ ਸ਼੍ਰੋਮਣੀ ਅਕਾਲੀ ਦਲ ਸਰਕਾਰ ਅਨੰਦਪੁਰ ਸਾਹਿਬ ਦਾ ਐਲਾਨਿਆ ਸੀਗਾ ਤੇ ਚੜੂਨੀ ਸਾਹਿਬ ਉਹ ਸ਼ਾਇਦ ਹਾਂਜੀ ਕੈਪਟਨ ਅਮਰਿੰਦਰ ਸਿੰਘ ਨੇ ਐਲਾਨੇ, ਪਰ ਇਹਨਾਂ ਨੇ ਸ਼ਹਿਰ ਨਹੀਂ ਐਲਾਨੇ ਜੀ।
ਹਾਂਜੀ ਬਿਲਕੁਲ, ਹਾਂ ਹਾਂ, ਅਨੰਦਪੁਰ ਸਾਹਿਬ ਤੋਂ ਪਹਿਲਾਂ ਹੀ ਸੀਗਾ।
ਹੁਣੇ ਖਬਰ ਨਿਕਲ ਕੇ ਆਈ ਹੈ, ਮੈਂ ਪੋਸਟ ਦੇਖਦਾ ਦੇਖ ਪਿਆ ਸੀ ਇੱਕ, ਉਹ ਉਹਨਾਂ ਨੇ ਜਿਹੜੇ ਉਹ ਰਸਤੇ ਨੇ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਾਂਦੇ ਰਸਤੇ, ਜਿਵੇਂ ਜਿਵੇਂ ਅੰਮ੍ਰਿਤਸਰ ਦਾ ਤਾਂ ਸਪਸ਼ਟ ਕਹਿ ਤਾ ਵੀ ਵਿਰਾਸਤੀ ਮਾਰਗ ਆ, ਬਾਕੀਆਂ ਦੇ ਵੀ ਉਹ ਜਿਹੜੇ ਰਸਤੇ ਨੇ ਉਹਨਾਂ, ਹਾਂ ਉਹ ਬਾਕੀ ਦੋਵਾਂ ਸਥਾਨਾਂ ਦੇ ਜਿਹੜੇ ਰਸਤੇ ਜਾਂਦੇ ਨਾ ਗੁਰਦੁਆਰਾ ਸਾਹਿਬ ਨੂੰ, ਉਹਨਾਂ ਦਾ ਲਿਖਿਆ ਇਹਨਾਂ ਨੇ ਸਪੈਸ਼ਲ।
ਬਿਲਕੁਲ, ਹਾਂ, ਉਹ ਗੇਟ ਦੇ ਅੰਦਰ ਵੀ ਨਹੀਂ। ਬਿਲਕੁਲ, ਹਾਂਜੀ, ਹਾਂ ਹਾਂ ਜੀ
ਇਹ ਕਿ ਪੂਰੇ ਸ਼ਹਿਰ ਦਾ ਨਹੀਂ ਲਿਖਿਆ ਵੀ ਤੰਬਾਕੂ ਰਹਿਤ ਜਾਂ ਨਸ਼ਾ ਰਹਿਤ ਕੀਤੇ ਜਾਣਗੇ। ਉਹ ਜਿਹੜੇ ਗੁਰਦੁਆਰਾ ਸਾਹਿਬ ਨੂੰ ਰਸਤੇ ਜਾਂਦੇ ਨੇ ਉਹਨਾਂ ਦਾ ਐਲਾਨ ਕੀਤਾ ਜੀ। ਇਹ ਇਹਦੇ 'ਚ ਫਿਰ ਹੇਰਾਫੇਰੀ ਕਰ ਗਏ ਹਾਂ
ਅਬ ਇਹ ਬਿਲਕੁਲ ਬਸ ਤੁਹਾਡੀ ਗੱਲ ਸਹੀ ਹੈ, ਕਿਉਂਕਿ ਮੈਂ ਵੀ ਸਮਝਣ ਦੀ ਕੋਸ਼ਿਸ਼ ਕਰਦਾ ਸੀ ਵੀ ਉਹ ਰਸਤੇ ਜਦੋਂ ਕਹਿ ਰਹੇ ਆ ਵੀ ਇਹਦਾ ਮਤਲਬ ਉਹਨਾਂ ਨੇ ਕੁਛ ਉਹਨੂੰ ਭਾਗਾਂ 'ਚ ਵੰਡਿਆ ਵੀ ਮੈਂ ਸੋਚਦਾ ਸ਼ਾਇਦ ਬਲਾਕਾਂ 'ਚ ਜਾਂ ਕਿਵੇਂ ਕਰਕੇ ਵੰਡਿਆ।
ਹਾਂ ਹਾਂ
ਫਿਰ ਬਿਲਕੁਲ ਇਹਨਾਂ ਨੇ ਰਸਤਾ, ਹੁਣ ਰਸਤਾ ਕਵਾਂਗੇ ਵੀ
ਰਸਤੇ, ਹਾਂ ਮੇਨ ਮੇਨ ਸੜਕ ਤੋਂ ਮੇਨ ਸੜਕ ਤੋਂ ਜਿਹੜੇ ਗੁਰਦੁਆਰਾ ਸਾਹਿਬ ਨੂੰ ਰਸਤੇ ਜਾਂਦੇ ਆ ਨਾ ਜੀ, ਉਹਨਾਂ ਨੂੰ ਐਲਾਨਿਆ ਹੈ।
ਹੁਣ ਆਪਾਂ ਕਹਿ ਦਈਏ ਕਿ ਵੀ ਇਹ ਸੜਕ ਧਾਰਮਿਕ ਹੋ ਗਈ, ਮਤਲਬ ਪਤਾ ਨਹੀਂ ਹੁਣ ਕੀ ਜਾਣਦੀ ਇਹਨੂੰ ਕਿਹਾ ਜਾ ਸਕਦਾ, ਕਿਉਂਕਿ ਜਿਹੜੀ ਫਿਰ ਨਸ਼ਿਆਂ ਦੇ ਸੰਬੰਧੀ ਗੱਲ ਆਉਂਦੀ ਹੈ ਜਾਂ ਹੋਰ ਰੋਕਾਂ ਦੀ ਗੱਲ ਆਉਂਦੀ ਆ, ਤਾਂ ਫਿਰ ਉਹ ਉਹਨਾਂ ਦਾ ਕੀ ਮਤਲਬ ਇਹ ਹੋਊਗਾ ਕਿ ਕੁਛ ਬਾਉਂਡਰੀ ਉਹਦੇ ਕੁਛ ਉਸ ਸੜਕ ਦੇ ਬਿਲਕੁਲ ਨਾਲ ਗੁਰਦੁਆਰਾ ਸਾਹਿਬ ਦੇ ਉੱਥੇ ਕੋਈ ਇਹੋ ਜਿਹੀ ਚੀਜ਼ ਨਾ ਹੋਵੇ।
ਹਾਂ ਬਿਲਕੁਲ ਉਹ ਉਹ ਤਾਂ ਉਹ ਸੜਕਾਂ ਤਾਂ ਉਹ ਰਸਤੇ ਤਾਂ ਵੈਸੇ ਸੰਗਤਾਂ ਨਹੀਂ ਸੀ ਨਸ਼ੇ ਵੇਚਣ ਦਿੰਦੀਆਂ।
ਬਿਲਕੁਲ ਬਿਲਕੁਲ, ਉਹ ਤਾਂ ਵੈਸੇ ਹੀ ਸੰਭਵ ਨਹੀਂ।
ਜਦੋਂ ਜਦੋਂ ਮੌਕੇ ਮੌਕੇ ਉਹ ਤਾਂ ਵੈਸੇ ਨਹੀਂ ਇਹੀ ਹੁੰਦਾ ਕੋਈ ਨਾ ਕੋਈ, ਇਹਨਾਂ ਨੇ ਉਹੀ ਸਾਰਾ ਪਖੰਡ ਹੀ ਕੀਤਾ ਜੀ, ਉਹਦੇ ਚ ਕੋਈ ਸੱਚਾਈ ਨਹੀਂ ਨਿਕਲੀ।
ਹਾਂਜੀ ਹਾਂਜੀ ਬਿਲਕੁਲ, ਉਹੀ ਗੱਲ ਆ ਕਿ ਵੀ ਹਮੇਸ਼ਾ ਇਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕੁਛ ਨਾ ਕੁਛ ਇਹੋ ਜਿਹਾ ਕਰੀਏ, ਪੈਸਾ ਨਾ ਉੱਤੇ ਲੱਗੇ ਤੇ ਉਹਦੀ ਪਬਲਿਸਿਟੀ ਸਾਨੂੰ ਜਿਹੜੀ ਵੱਡੀ ਹੈ ਸਾਡੀ ਹੋਵੇ, ਵੀ ਕੁਛ ਨਾ ਕੁਛ ਇਹੋ ਜਿਹਾ ਐਲਾਨ ਜਿਹਾ ਕਰਕੇ ਹੀ ਬਸ ਗੱਲ ਸਾਡੀ ਸਰ ਜਾਵੇ ਵੀ ਬਸ ਅਸੀਂ ਆਹ ਕਰਤਾ ਜੀ, ਤੇ ਉਹੀ ਕੋਸ਼ਿਸ਼ ਹੋਣੀ।
ਹਾਂ ਪਬਲਿਕ। ਫਿਰ ਇਹਨਾਂ ਨੇ ਇੱਕ ਹੋਰ ਇਹਦੇ ਵਿੱਚ ਵੇਖੋ ਜੀ, ਸਮਾਗਮ ਚ ਮੁੱਖ ਸਮਾਗਮ ਜਿਹੜਾ ਵਿਘਨ ਪਾਉਣ ਦੀ ਕਿੱਡੀ ਇੱਕ ਜਿਹਨੂੰ ਕਹਿ ਸਕਦੇ ਮਾੜੀ ਚਾਲ ਚੱਲੀ ਆ। ਜਿੰਨੇ ਮੁੱਖ ਮਾਰਗ ਨੇ ਸਾਰਿਆਂ ਤੇ ਸਪੀਕਰ ਲਾਤੇ ਨੇ ਜੀ, ਸਪੀਕਰ ਲਾਤੇ ਜਿਨ੍ਹਾਂ ਤੇ ਸਰਕਾਰੀ ਸਮਾਗਮ ਦਾ ਜੋ ਪ੍ਰਸਾਰਣ ਉਹ ਹੋਊਗਾ, ਜਿਹੜਾ ਸੰਗਤਾਂ ਤਾਂ ਉੱਥੇ ਨਤਮਸਤਕ ਹੋਣ ਜਾਣਾ, ਸੰਗਤਾਂ ਦੇ ਗੁਰਦੁਆਰਾ ਆਪਣਾ ਤਖਤਾਂ ਤੇ ਜਾਣਾ ਆ, ਪਰ ਇਹਨਾਂ ਨੇ ਆਪ ਸਪੀਕਰ ਲਾ ਕੇ ਆਪ ਦੇ ਸਮਾਗਮਾਂ ਦੇ ਉਹਨਾਂ ਨੇ ਉੱਥੇ ਚੁਟਕਲੇ, ਮਸ਼ਕਰੀਆਂ, ਕਿਕਲੀਆਂ ਜਿਹੜੀਆਂ ਨੇ ਉਹ ਸੁਣਾ।
ਸਪੀਕਰ ਲਾਏ ਜੀ, ਬਿਲਕੁਲ ਬਿਲਕੁਲ
ਇਹ ਸ਼ਾਇਦ ਜਥੇਦਾਰ ਸਾਹਿਬ ਨੇ ਦਬਕਾ ਮਾਰ ਕੇ ਸ਼ਾਇਦ ਆਖਿਆ ਤਾਂ ਹੈ, ਪਤਾ ਨਹੀਂ ਉਹ ਅਜੇ ਤਾਂ ਲੱਥੇ ਕਿ ਨਹੀਂ ਲੱਥੇ। ਜਥੇਦਾਰ ਸਾਹਿਬ ਨੇ ਉਹਨਾਂ ਨੂੰ ਡੀਸੀ ਨੂੰ ਕਿਹਾ ਸੀ ਵੀ ਇਹ ਸਪੀਕਰ ਜਿਹੜੇ ਜਾਂ ਤਾਂ ਲਾਓ ਜਾਂ ਇਹਨਾਂ ਨੂੰ ਬੰਦ ਰੱਖੋ, ਇਹ ਸਮਾਗਮ ਦੇ ਨਾਲ ਨਹੀਂ ਚੱਲਣੇ ਚਾਹੀਦੇ। ਉਹਦੀ ਪੱਕਾ ਨਹੀਂ ਪੁਸ਼ਟੀ ਹੋ ਸਕੀ ਹੈ ਤਾਂ ਕੀ ਗੱਲ ਹੈ, ਕੀ ਬਣਿਆ ਉਸ ਤੋਂ ਬਾਅਦ।
ਬਿਲਕੁਲ।
ਤੇ ਬਾਕੀ ਹੋਰ ਵੇਖੋ
ਪਰ ਗੱਲ ਤਾਂ ਇਹ ਆ ਵੀ ਔਲਖ ਸਾਹਿਬ ਵੀ ਇਹ ਗੱਲਾਂ ਤਾਂ ਇਹ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਸਕਰੀਨਾਂ ਲਾਈਆਂ ਸੀ ਉੱਥੇ ਦੇਖੋ ਬਾਣੀ ਚੱਲਦੀ ਸੀ, ਪਰ ਪਤਾ ਨਹੀਂ ਹੁਣ ਇਹ ਕਿਹੜੀ ਇਹਨਾਂ ਦੀ ਸਿੱਧੀ ਸਿੱਧੀ ਵੀ ਇਹ ਆ ਕਿ ਵੀ ਚੈਲੰਜ ਕਰਨ ਵਾਲੀ ਗੱਲ ਆ, ਜਿਵੇਂ ਜਥੇਦਾਰ ਸਾਹਿਬ ਦੇ ਨਾਲ ਵੀ ਸਿੱਧਾ ਹੋ ਗਏ ਪਹਿਲਾਂ, ਹਾਲਾਂਕਿ ਜਥੇਦਾਰ ਹਰਪ੍ਰੀਤ ਸਿੰਘ ਸੀਗੇ ਜਦੋਂ ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਇਹਨਾਂ ਨੇ ਬਿਹੇਵ ਕੀਤਾ ਸੀ, ਪਰ ਉਹ ਬਾਅਦ ਚ ਉਹਨਾਂ ਨੇ ਬਹੁਤ ਮੈਨੂੰ ਲੱਗਦਾ ਇਸ ਤਰ੍ਹਾਂ ਰਲਾ ਮਿਲ ਕੇ ਜੇ ਵਾਲਾ ਕੰਮ ਕਰ ਲਿਆ ਇਹਨਾਂ ਦੇ ਨਾਲ, ਪਰ ਉਹੀ ਹਾਲ ਇਹਨਾਂ ਦੇ ਹੁਣ, ਸਿੱਖਿਆ ਨਹੀਂ ਕੁਛ, ਲਰਨ ਨਹੀਂ ਕੀਤਾ ਵੀ ਚੇਂਜ ਨਹੀਂ ਕੀਤਾ ਆਪਣੇ ਆਪ ਨੂੰ, ਉਹੀ ਹਜੇ ਵੀ ਦਬਕਾ ਮਾਰੂ ਜਾਂ ਉਹ ਕੋਸ਼ਿਸ਼, ਅਸਲ 'ਚ ਉਹੀ ਛੋਟਾ ਭਾਂਡਾ ਛੇਤੀ ਭਰ ਜਾਂਦਾ।
ਹਾਂ ਹਾਂਜੀ ਹੰਕਾਰ ਵਾਲੀ ਗੱਲ ਹੈ ਜੀ, ਹੰਕਾਰ ਆ ਜਿਹੜਾ ਹੰਕਾਰ ਆ ਸਿਰ ਨੂੰ ਚੜਿਆ ਹੋਇਆ ਜੀ।
ਬਿਲਕੁਲ ਹੰਕਾਰ ਹੈ ਜੀ, ਬਿਲਕੁਲ
ਤੇ ਉਸ ਨੇ ਹੁਣ ਵੇਖੋ ਇਹਨਾਂ ਨੇ ਜਿਹੜਾ ਇਹ, ਅਹ, ਤੇ ਤਿੰਨ ਦਿਨ ਇਹਨਾਂ ਨੇ ਸਮਾਗਮ ਨੇ ਚੱਲਣੇ ਆ ਜੇ, ਉਸ ਤੋਂ ਬਾਅਦ ਜਿਹੜਾ ਸਾਰੀਆਂ ਸੜਕਾਂ ਇਹਨਾਂ ਨੇ ਜਿਹੜੀਆਂ ਭਰਤੀਆਂ ਨੇ, ਇਹ ਅਹ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵੱਡੀ ਤਸਵੀਰ ਆ ਤੇ ਛੋਟੀ ਤਸਵੀਰ bhagwantmaan ਮੁੱਖ ਮੰਤਰੀ ਦੀ, ਦੋਵੇਂ ਪਾਸੇ ਸੜਕਾਂ ਦੇ ਉਹ ਇਹਨਾਂ ਨੇ ਆ, ਉਹ ਜਖਣਾ ਪੱਟੀ ਪਈ ਆ ਜੀ, ਬਹੁਤ ਲੋਕੀ ਇਸ ਤੋਂ ਔਖੇ ਨੇ।
ਜੀ। ਜੀ। ਉਹ ਉਹ ਤਾਂ ਗੱਲ ਇਹ ਆ ਵੀ ਔਲਖ ਸਾਹਿਬ, ਉਹ ਇਹ ਨਹੀਂ ਪਤਾ ਸਾਨੂੰ ਲੱਗਦਾ ਵੀ ਵੀ ਉਹ ਕੌਣ ਇਹਨਾਂ ਨੂੰ ਸਲਾਹਾਂ ਕੌਣ ਦਿੰਦਾ ਆ। ਫੋਟੋ ਲਾਉਣ ਵਾਲੀ ਵੀ ਇਸ ਤੋਂ ਪਹਿਲਾਂ ਵੀ ਜਿਹੜਾ ਇਹਨਾਂ ਨੇ ਫੋਟੋਆਂ ਜਥੇਦਾਰ ਸਾਹਿਬ ਨੇ ਦਿਖਾਈਆਂ ਵੀ ਜੁੱਤੀ ਪਾਈ ਹੋਣੀ ਮਹਾ ਜਦੋਂ ਆਪਣਾ ਅੰਮ੍ਰਿਤ ਛਕਾਉਣਾ, ਫਿਰ ਵੀਰ ਆਸਣ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਜਾਣੀ ਦੀ ਮਰਿਆਦਾ ਦੇ ਵਿੱਚ ਗੱਲ ਲਿਖੀ ਹੋਈ ਆ, ਉਹ ਤੁਸੀਂ ਦੋਨੇ ਗੋਡੇ ਲਵਾ ਕੇ ਤੇ ਉਸ ਤਰ੍ਹਾਂ ਪੋਜੀਸ਼ਨ ਬਣਾ ਦਿੱਤੀ।
ਹਾਂ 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 ਹਾਂਜੀ ਗੁੱਡੇ ਲਵਾ
ਉਹ ਜੇ ਉਹਨਾਂ ਤੇ ਕਿਸੇ ਨੇ ਰੋਕਿਆ ਕਿ ਇਹਨੂੰ ਸੁਧਾਰਨ ਦੀ ਗੱਲ ਕੀਤੀ ਤੇ ਅੱਗੋਂ ਜੋ ਜਵਾਬ ਆਇਆ ਕਿ ਮੈਂ ਤੁਹਾਡੇ ਪੋਤੜੇ ਉਹ ਫਰੋਲ ਦੂੰਗਾ, ਤੇ ਵੀ ਕੀ ਤੂੰ ਪੋਤੜੇ ਫਰੋਲ ਦੇਣੇ ਆ ਦੱਸ।
ਜਵਾਬ ਬਿਲਕੁਲ, ਉਹ ਹੰਕਾਰ ਹੈ ਜੀ, ਹੰਕਾਰ ਬੋਲਦਾ ਜੀ।
ਬਿਲਕੁਲ ਹੰਕਾਰ ਬੋਲਦਾ ਜੀ, ਬਿਲਕੁਲ।
ਉਹ ਇਸ ਇਸ ਹੱਦ ਤੱਕ ਬੰਦੇ ਦਾ ਜਿਹੜਾ ਹੰਕਾਰ ਆ ਉਹ ਉਹਦਾ ਹਸ਼ਰ ਮਾੜਾ ਹੀ ਹੁੰਦਾ ਆ। ਬਾਕੀ ਇਸ ਤੋਂ ਬਾਅਦ ਇਹਨਾਂ ਦਾ ਜ- ਜਿਹੜਾ ਸਰਕਾਰੀ ਕੰਮ ਇਹਨਾਂ ਨੇ ਅਹ, ਕਹੇ ਸੀ ਜਥੇਦਾਰ ਸਾਹਿਬ ਨੇ ਵੀ ਤੁਸੀਂ ਸੜਕਾਂ ਦਾ ਇੰਤਜ਼ਾਮ ਕਰੋ, ਲੋਕ ਤੁਸੀਂ ਇਹ ਪੁਲਾਂ ਦਾ ਇੰਤਜ਼ਾਮ ਕਰੋ, ਉਹਦਾ ਸੰਗਤਾਂ ਦਾ ਸੰਤ ਮਹਾਂਪੁਰਸ਼ ਆਪ ਕਰ ਰਹੇ ਨੇ।
ਬਿਲਕੁਲ।
ਤੇ ਇਹ ਜਿਹੜੇ
ਉਹ ਕਾਰ ਸੇਵਾ ਵਾਲੇ ਉਹ ਕਰ ਰਹੇ ਆ ਆਪਣੇ ਕਿਲੇ ਵਾਲੇ ਬਾਬਾ ਜੀ, ਤੇ ਉਹ ਉਹਨਾਂ ਨੇ ਕਿੱਡਾ ਵੱਡਾ ਬੀੜਾ ਜਾਣ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਸੀਗੀ, ਉਹ ਕਿੱਡਾ ਉਹਨਾਂ ਨੇ ਬੀੜਾ ਲਿਆ।
ਹਾਂਜੀ ਬੀੜਾ ਚੁੱਕਿਆ ਵੇਖੋ। ਹਾਂ
ਤੇ ਪਰ ਇਹ ਨਹੀਂ, ਇਹਨਾਂ ਨੇ ਇਹਨਾਂ ਨੂੰ ਸ਼ਰਮ ਨਹੀਂ ਆਈ, ਉਲਟਾ ਉਹਨਾਂ ਨੂੰ ਰੋਕਣ ਤਾਂ ਗਏ ਸੀਗੇ ਸਰਕਾਰੀ ਬੰਦੇ, ਪਰ ਸ਼ਰਮ ਨਹੀਂ ਇਹਨਾਂ ਨੂੰ ਆਈ।
ਉਹ ਹਾਂ ਹਾਂ ਸਰਕਾਰ ਹਾਂ ਬਿਲਕੁਲ ਜੀ।
ਬਿਲਕੁਲ।